ਹੈਲੋ, ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਸੁਣਾਓ, ਕੀ ਹਾਲ ਚਾਲ ਨੇ? ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਵਧੀਆ ਹੋਵੋਗੇ, ਚੜ੍ਹਦੀ ਕਲਾ ਵਿੱਚ ਹੋਵੋਗੇ। ਤੇ ਅੱਜ ਇਹ ਵੀਡੀਓ ਭੈਣਾਂ ਲਈ ਹੈ ਤੇ ਅੱਜ ਆਪਾਂ ਤੁਹਾਨੂੰ ਪਾਕਿਸਤਾਨੀ ਬਾਂਹ ਕੱਟਣੀ ਦੱਸਦੇ ਹਾਂ ਵੀ ਕਿਸ ਤਰ੍ਹਾਂ ਕੱਟੀ ਜਾਂਦੀ ਹੈ। ਚਲੋ ਜੀ, ਆਜੋ ਫਿਰ। ਸਭ ਤੋਂ ਪਹਿਲਾਂ ਤੁਸੀਂ ਬਾਂਹ ਦੀ ਲੰਬਾਈ ਜਿੰਨੀ ਤੁਸੀਂ ਰੱਖਣੀ ਹੈ ਉਨੀ ਰੱਖ ਲਿਓ। ਮੈਂ ਰੱਖੀ ਹੈ ਇੱਥੇ 16.5 ਇੰਚ। ਉਸ ਤੋਂ ਬਾਅਦ ਤੁਸੀਂ ਜਿੰਨਾ ਮੋਢਾ ਰੱਖਣਾ ਵਾ, ਮੋਢਾ ਮੈਂ ਰੱਖਿਆ ਇੱਥੇ 9.5 ਇੰਚ। ਤੇ 9.5 ਇੰਚ ਤੋਂ ਬਾਅਦ ਤੁਸੀਂ ਇੱਥੇ ਇਹਦੀ ਕਟਾਈ ਇੱਥੋਂ 3 ਇੰਚ ਇੱਥੋਂ ਮੈਂ ਰੱਖਦੀ ਹੁੰਦੀ ਹਾਂ, 1 ਇੰਚ ਦਾ ਕਰਦੀ ਹੁੰਦੀ ਹਾਂ ਛੱਡਣ ਵਾਸਤੇ ਉਹਦਾ। ਇੱਥੋਂ ਆਪਾਂ ਇਹਨੂੰ ਕਰ ਲੈਂਦੇ ਹਾਂ ਸਿੱਧਾ। ਇੱਥੋਂ ਉਹ 3 ਇੰਚ ਦੀ ਜਿਹੜੀ ਆਪਾਂ ਕਾਟ ਪਾਉਣੀ ਆ ਉਹ ਹੋ ਗਈ। 1 ਇੰਚ ਮੈਂ ਛੱਡਦੀ ਹੁੰਦੀ ਹਾਂ ਇੱਥੇ ਵੀ ਸਿੱਧੀ ਜਿਹੜੀ ਸਿਲਾਈ ਹੋ ਕੇ ਇੱਥੇ ਨਾ ਆਵੇ, ਇੱਥੇ ਖਤਮ ਹੋ ਜਾਵੇ ਤਾਂ ਫਿਰ ਸੋਹਣੀ ਲੱਗਦੀ ਆ ਕਾਟ ਪਈ। ਇਸ ਲਈ ਹੁਣ ਆਪਾਂ ਮੋਢੇ ਦੀ ਕਾਟ ਪਾਵਾਂਗੇ ਇੱਥੋਂ। ਇਸ ਤਰ੍ਹਾਂ ਕਰਕੇ ਮੋਢੇ ਦੀ ਕਾਟ ਪੈ ਜੂਗੀ। ਤੇ ਉਸ ਤੋਂ ਬਾਅਦ ਇੱਥੋਂ ਰੱਖਾਂਗੇ ਬਾਂਹ। ਬਾਂਹ ਮੈਂ ਇੱਥੋਂ ਰੱਖੂੰਗੀ 8 ਇੰਚ। 8 ਇੰਚ ਨਹੀਂ, 8 ਇੰਚ ਤੇ 1 ਇੰਚ ਮਾਰਜਨ ਦਾ ਜਿਹੜਾ ਆਪਾਂ ਵਿੱਚ ਸਿਲਾਈ ਤੇ ਦੇਣਾ ਵਾ। ਜਿਹੜੀ ਆਹ ਚੀਜ਼ ਆ ਹੁਣ ਇੱਥੋਂ ਆਪਾਂ ਉਹ ਕਰ ਲਿਆ। ਮੈਂ ਨੇੜੇ ਕਰਦਾ ਥੋੜ੍ਹਾ ਜਿਹਾ। ਇਸ ਚੀਜ਼ ਤੋਂ ਆਪਾਂ ਕੱਟ ਲਿਆ। ਇੱਥੋਂ ਜਦੋਂ ਕਾਟ ਪਾਤੀ, ਇੱਥੋਂ ਜੀ ਆਪਣੀ ਕਾਟ ਪੈ ਗਈ। ਇਹ 1 ਇੰਚ ਇੱਥੋਂ ਛੱਡਿਆ ਸੀ, ਜਿਹੜੀ ਇੱਥੋਂ 3 ਇੰਚ ਤੋਂ ਲੈ ਕੇ ਆਪਾਂ ਸਾਰੀ ਚੀਜ਼ ਮਿਣ ਲੈਣੀ ਹੈ। ਇਹ ਹੈਗੀ ਆ 13.5 ਇੰਚ। 13.5 ਇੰਚ ਦਾ ਅੱਧ ਹੋਊਗਾ 6.25 ਇੰਚ। ਆਪਾਂ ਇੱਥੋਂ ਅੱਧ ਕਰ ਲੈਣਾ, ਕਿੰਨਾ ਆਉਂਦਾ ਇਹਦਾ? 6.75 ਇੰਚ। 6.75 ਇੰਚ ਆਉਂਦਾ। 6.75 ਇੰਚ ਆਪਾਂ ਨਿਸ਼ਾਨੀ ਲਾ ਦਾਂਗੇ ਇੱਥੇ ਤੇ 6.75 ਇੱਧਰ ਹੋ ਗਿਆ। ਜਾਣੀ ਕਿ ਜਿਹੜੀ ਆਹ ਕਾਟ ਪਾਉਣ ਤੋਂ ਬਾਅਦ ਜਿਹੜੀ ਆਹ ਚੀਜ਼ ਹੈ ਇੰਨੀ ਆਪਣੀ, ਜਿੰਨੀ ਵੀ ਆਪਣੀ ਬਾਂਹ 20 ਇੰਚ ਹੈ, ਕਿੰਨੇ ਇੰਚ ਹੈ, ਜਿੰਨੀ ਤੁਸੀਂ ਰੱਖੀ, ਉਹਦਾ ਤੁਸੀਂ ਅੱਧ ਕਰ ਲੈਣਾ। ਅੱਧ ਕਰਨ ਤੋਂ ਬਾਅਦ ਤੁਸੀਂ ਇੱਥੋਂ ਜਿਹੜਾ ਇਹਦਾ ਸੈਂਟਰ ਹੈ, ਅੱਧ ਕੀਤਾ ਨਾ, ਉਹਦਾ ਸੈਂਟਰ ਹੈ, ਉੱਥੋਂ ਤੁਸੀਂ ਇਹਦੀ ਮਿਣ ਲੈਣੀ, ਤੁਸੀਂ ਕਿੰਨੀ ਰੱਖਣੀ ਆ ਬਾਂਹ ਦੀ। ਸਲਿਮ ਹੈ ਬਾਂਹ ਤੁਹਾਡੀ, ਹੈਲਥੀ ਆ, ਤੁਸੀਂ ਕਿਸ ਤਰ੍ਹਾਂ ਦੇ ਆ, ਉਸ ਤਰ੍ਹਾਂ ਰੱਖ ਕੇ ਆਪਾਂ ਇੱਥੋਂ ਰੱਖਾਂਗੇ। ਇਹਦਾ ਰੱਖਾਂਗੇ ਆਪਾਂ ਘੱਟ ਤੋਂ ਘੱਟ 7.5 ਇੰਚ। 7.5 ਇੰਚ ਤੇ ਨਿਸ਼ਾਨ, ਅੱਧਾ ਇੰਚ ਆਪਾਂ ਮਾਰਜਨ ਦਾ ਰੱਖ ਲਾਂਗੇ, ਹਨਾ। ਇੱਧਰੋਂ ਆਪਾਂ ਰੱਖਿਆ 9 ਇੰਚ। 9 ਇੰਚ ਤੋਂ ਲੈ ਕੇ ਆਹ ਚੀਜ਼ ਨੂੰ ਤੁਸੀਂ ਇਸ ਤਰ੍ਹਾਂ ਮਿਲਾ ਦਿਓ, ਜਿੱਥੇ ਆਪਣਾ ਇੱਥੋਂ ਆਪਾਂ ਮੋਢਾ ਕੱਟਣਾ, ਜਿੰਨਾ ਆਪਣਾ ਮੋਢਾ ਹੋਇਆ ਉਸ ਚੀਜ਼ ਨੂੰ ਇਸ ਤਰ੍ਹਾਂ ਮਿਲਾਉਣਾ ਜੀ। ਇਸ ਤਰ੍ਹਾਂ ਮਿਲ ਗਿਆ, ਉਧਰੋਂ ਫਿਰ ਇਸ ਤਰ੍ਹਾਂ ਮਿਲਾ ਦਿਓ। ਜਿਹੜੀ ਆਪਾਂ ਮੂਹਰੀ ਦੀ ਨਿਸ਼ਾਨੀ ਰੱਖੀ ਵੀ ਬਾਂਹ ਕਿੰਨੇ ਇੰਚ ਲਾਉਣੀ ਹੈ। ਇਹ ਬਣ ਗਿਆ ਤਿਰਛਾ, ਜਦ ਕਿ ਇਹ ਤਿਰਛਾ ਨਹੀਂ ਕੱਟਣਾ ਆਪਾਂ, ਇਹਨੂੰ ਆਪਾਂ ਥੋੜੀ ਜਿਹੀ ਸ਼ੇਪ ਦੇਵਾਂਗੇ, ਹੱਥ ਦੇ ਨਾਲ ਹੀ ਸ਼ੇਪ ਦੇ ਲਾਂਗੇ ਥੋੜੀ ਜਿਹੀ ਇਹਨੂੰ। ਇਸ ਤਰ੍ਹਾਂ ਕਰਕੇ ਆਪਾਂ ਇਹਨੂੰ ਗੋਲਾਈ 'ਚ ਕਰ ਲਾਂਗੇ। ਗੋਲਾਈ 'ਚ ਕਰ ਲਾਂਗੇ। ਇੱਧਰੋਂ ਆਪਾਂ ਇਹਨੂੰ ਇੱਥੋਂ ਨਹੀਂ ਰੱਖਦੇ, ਥੋੜੀ ਜਿਹੀ ਆਪਾਂ ਇਹਨੂੰ ਵੀ ਸ਼ੇਪ ਦੇਵਾਂਗੇ। ਇਹਨੂੰ ਆਪਾਂ ਥੋੜਾ ਜਿਹਾ ਗੋਲ ਕਰ ਲਾਂਗੇ। ਇਸ ਤਰ੍ਹਾਂ ਕਰਕੇ ਇਹਨੂੰ ਇੱਥੋਂ ਗੋਲ ਕਰ ਲਾਂਗੇ, ਗੋਲਾਈ 'ਚ ਸ਼ੇਪ ਦੇ ਦਾਂਗੇ ਇਹਦੀ। ਗੋਲਾਈ 'ਚ ਸ਼ੇਪ ਆ ਗਈ। ਹੁਣ ਆਪਾਂ ਇਹਦੀ ਕਰ ਲੈਨੇ ਆ ਕਟਿੰਗ ਵੀ ਕਿਸ ਤਰ੍ਹਾਂ ਆਊਗੀ। ਇਸ ਤਰ੍ਹਾਂ ਆਪਣੀ ਬਾਂਹ ਆ ਗਈ, ਇੱਧਰ ਬਾਂਹ ਨਾਲ ਨਿਸ਼ਾਨੀਆਂ ਲੱਗ ਗਈਆਂ। ਆਪਾਂ ਇੱਧਰ ਦੱਸ ਦਿੰਨੇ ਤੁਹਾਨੂੰ। ਇੱਧਰੋਂ ਇੱਥੋਂ ਹੁਣ ਇੱਥੋਂ ਆਪਾਂ ਥੋੜੀ ਜਿਹੀ ਸ਼ੇਪ ਦੇ ਦਿੰਨੇ ਆ ਇਹਦੀ। ਹੱਥ ਮੇਰਾ ਆਹ, ਇਸ ਹੱਥ ਨਾਲ ਇੱਧਰੋਂ ਹੀ ਦੇ ਦਿੰਨੇ ਆ ਆਪਾਂ ਸ਼ੇਪ ਇਹਨੂੰ। ਨਿਸ਼ਾਨੀ ਨਾਲੋਂ ਮੈਨੂੰ ਹੱਥ ਨਾਲ ਸ਼ੇਪ ਦੇਣੀ ਇਸ ਤਰ੍ਹਾਂ ਕੈਂਚੀ ਨਾਲ ਡਾਇਰੈਕਟ ਵਧੀਆ ਲੱਗਦੀ ਆ। ਹੁਣ ਆਪਣਾ ਜੀ ਇੱਥੋਂ ਵੇਖੋ, ਆਪਣੀ ਬਾਂਹ ਦੀ ਇੱਥੋਂ ਆਪਾਂ ਰੱਖਾਂਗੇ 7.5 ਇੰਚ ਰੱਖਿਆ ਆਪਾਂ, ਇੱਥੇ ਆਪਣਾ 7.5 ਇੰਚ ਆਉਂਦਾ। ਇੱਥੇ ਆ ਇੰਨਾ ਹੋ ਗਿਆ ਉਹਦਾ ਸਿਲਾਈ ਦੇ ਵਿੱਚ ਜਿਹੜਾ ਆਊਗਾ। ਇੱਥੋਂ ਆਪਾਂ ਕੋਈ ਵੀ ਤਰ੍ਹਾਂ ਦੀ, ਜਿਵੇਂ ਆਪਾਂ ਕੋਈ ਸੂਟ ਇਹ ਅੱਗੇ ਪਲਾਜੋ ਕਟਿੰਗ ਕੀਤੀ ਹੈ, ਉਹਦੀ ਆਪਾਂ ਡਿਜ਼ਾਈਨਿੰਗ ਕਰਨੀ ਆ ਲੈਸ ਨਾਲ, ਲੈਸ ਵਗੈਰਾ ਨਾਲ ਸ਼ਾਇਦ ਇੱਥੇ ਪਈ ਹੋਵੇ ਆਵੇ।
ਲੈਸਾਂ ਲਾ ਕੇ ਆਪਾਂ ਕਰਨੀ ਆ। ਇਸ ਤਰ੍ਹਾਂ ਕੋਈ ਵੀ ਤੁਸੀਂ ਆਪਦੀ ਲੈਸ ਲਾ ਕੇ, ਆਹ ਦੋ ਤਰ੍ਹਾਂ ਦੀ ਹੈ, ਇੱਕ ਕਲਰ ਦੀਆਂ ਕਈ ਲੈਸਾਂ ਮਿਲ ਜਾਂਦੀਆਂ ਵਾ। ਆਹ ਲੈਸ ਹੈ ਇਸ ਤਰ੍ਹਾਂ ਦੀ, ਇਹਦੀ ਆਪਾਂ ਇਸ ਤਰ੍ਹਾਂ ਪਾਈਪਿੰਗ ਲਾ ਕੇ ਇਹਦੀ ਡਿਜ਼ਾਈਨਿੰਗ ਕਰ ਸਕਦੇ ਹਾਂ। ਇਹਨੂੰ ਫੋਲਡ ਕਰਨਾ, ਯਾਨੀ ਕਿ ਜੇ ਲੈਸ ਧਰ ਕੇ ਆਪਾਂ ਐਂ ਫੋਲਡ ਕਰਾਂਗੇ ਤਾਂ ਆਪਾਂ ਨੂੰ ਸੌਖਾ ਹੋ ਜਾਊਗਾ। ਇਸ ਤਰ੍ਹਾਂ ਕਰਕੇ ਆਪਾਂ ਲੈਸ ਲਾ ਕੇ ਇਹਦੀ ਫਿਨਿਸ਼ਿੰਗ ਕਰ ਸਕਦੇ ਹਾਂ, ਇਹਦੀ ਡਿਜ਼ਾਈਨਿੰਗ ਕਰ ਸਕਦੇ ਹਾਂ। ਇੱਥੋਂ ਹੋ ਗਿਆ, ਇਹ ਰੇਬ ਹੋ ਗਿਆ। ਇੱਧਰੋਂ ਆਪਾਂ ਫਰੰਟ ਸਾਈਜ਼ ਐਂ ਕੱਟ, ਦੋ ਪੱਲੇ ਚੱਕ ਕੇ ਜੀ ਫਰੰਟ ਵਾਲੇ ਸਾਈਡ ਦੀ ਆਪਾਂ ਕਾਟ ਪਾ ਦਾਂਗੇ, ਜਿਹੜੀ ਆਪਣੇ ਫਰੰਟ ਸਾਈਡ ਤੇ ਆਉਣੀ ਹੈ। ਆਹ ਲਓ ਜੀ, ਆਪਾਂ ਪਾਤੀ ਕਾਟ ਇਹਨੂੰ ਤੇ ਇਸ ਤਰ੍ਹਾਂ ਆਪਣੀ ਬਾਂਹ ਹੋ ਜੂਗੀ ਤਿਆਰ। ਇਹ ਅੱਧੇ ਅੱਧੇ ਇੰਚ ਦੀ ਕਾਟ ਪੈਂਦੀ ਹੈ ਜੀ। ਆਹ ਇੱਥੋਂ ਤੱਕ ਕਾਟ ਪੈ ਗਈ, ਆਹ ਹੋ ਗਿਆ ਇਹਦਾ ਸੈਂਟਰ ਤੇ ਇਸ ਤਰ੍ਹਾਂ ਬਣਦੀ ਹੈ ਪਾਕਿਸਤਾਨੀ ਬਾਂਹ। Thank you for watching.